ਹਾਂਜੀ, ਦੱਸੋ ਜੀ ਇਹ।
ਦੱਸੀਏ ਹੁਣ ਕੀ, ਤੁਹਾਨੂੰ ਆਪ ਹੀ ਦਿਸੀ ਜਾਂਦਾ ਬਾਈ, ਤੁਸੀਂ ਆਪ ਹੀ ਦੇਖ ਸਕਦੇ ਆ, ਇਹਦੇ 'ਚ ਦੱਸਣ ਵਾਲਾ ਤਾਂ ਕੁਛ ਰਿਹਾ ਨਹੀਂ। ਇੱਧਰ ਬਣਾਈ ਯਾਰ ਤੂੰ ਹਾਂ, ਜਿਹੜੀ ਗੱਲ ਆਖੀ ਆ ਉਹ ਕਰ।
ਇੱਧਰੋਂ ਸੂਰਜ ਪੈਂਦਾ।
ਦੱਸੋ ਬਾਈ ਜੀ, ਆਹ ਦੱਸੋ ਵੀ ਪਹਿਲਾਂ ਤਾਂ ਕਹਿੰਦੇ ਹੁੰਦੇ ਸੀਗੇ ਵੀ ਬਾਦਲ ਸਰਕਾਰ ਨੂੰ ਲੋਕ ਵੀ ਇਹਦੇ ਰਾਜ 'ਚ ਚਿੱਟਾ ਬਹੁਤ ਚੱਲਦਾ, ਵੀ ਚਿੱਟਾ ਪੀਣ ਵਾਲੇ ਲਾਹੁੰਦੇ ਆ, ਤੇ ਆਹ ਹੁਣ ਤਾਂ ਕੈਪਟਨ ਦੀ ਸਰਕਾਰ ਆ ਜੀ। ਆਹ ਦੱਸੋ, ਹੁਣ ਵੀ ਆ ਪਿੰਡ ਦੇ ਵਿੱਚੋਂ ਹੀ ਹੋਈ ਜਾਂਦੀਆਂ ਆਹ ਗੱਲਾਂ ਬਾਤਾਂ। ਦੱਸੋ, ਟਰਾਂਸਫਾਰਮ ਲਹਿ ਗਏ ਪਿੰਡ ਜੈਮਲਾਲਾ ਵਿਖੇ, ਜਮਾਂ ਘਰਾਂ ਦੇ ਵਿੱਚੋਂ। ਅੱਧੇ ਕਿੱਲੇ ਦੇ ਘਰ ਆ ਜੀ, ਘਰ ਉਹ ਘਰ ਵਾਲਿਆਂ ਦਾ ਵੀ ਲਹਿ ਗਿਆ। ਅੱਧੇ ਕਿੱਲੇ ਦੇ ਘਰ ਆ, ਤਿੰਨ ਟਰਾਂਸਫਾਰਮ ਲਹਿ ਗਏ। ਤੁਸੀਂ ਦੱਸੋ ਵੀ ਇਹਦਾ ਕੌਣ ਜ਼ਿੰਮੇਦਾਰ ਆ? ਕਦੇ ਤਿੰਨ ਲਹਿ ਜਾਂਦੇ ਆ, ਕਦੇ ਚਾਰ ਆ ਕੇ ਲਹਿ ਜਾਂਦੇ ਆ। ਨਾ ਸਰਕਾਰ ਕੁਛ ਕਰਦੀ ਆ, ਨਾ ਕਿਸਾਨਾਂ ਦਾ ਹੀ ਏਕਾ ਹੁੰਦਾ ਵੀ ਜਿਹੜਾ ਬੰਦਾ ਧਰਨਾ ਹੀ ਲਾ ਦੇਵੇ ਜਾ ਕੇ, ਮਾੜਾ ਮੋਟੇ ਕੰਨ ਤਾਂ ਖੁੱਲਣ ਉਹਨਾਂ ਦੇ। ਹੁਣ ਤੁਸੀਂ ਆਪ ਝੋਨਾ ਉਵੇਂ ਆ।
ਆ ਬਾਈ ਜੀ ਦੇਖੋ। ਆਹ ਬੰਦਾ ਕਿਸਾਨ ਆ ਜੀ, ਜ਼ਮੀਨ ਇਹਦੇ ਕੋਲ ਠੇਕੇ ਤੇ ਆ ਤੇ ਇਹ ਬੰਦੇ ਦੇ ਦੋ ਟਰਾਂਸਫਾਰਮ ਲਹਿ ਗਏ ਆ। ਠੀਕ ਹੈ ਜੀ, ਹੁਣ ਦੱਸੋ ਇਹਦੀ ਭਰਪਾਈ ਕੌਣ ਕਰੂਗਾ? ਸਰਕਾਰ ਕਰੂਗੀ? ਸਾਨੂੰ ਇਹਦੇ ਬਾਰੇ ਹੁਣ ਦੱਸਿਆ ਜਾਵੇ ਕੈਪਟਨ ਸਾਹਿਬ।
ਨਾ ਕੁੱਤੀ ਰਲੀ ਵੀ ਐ ਇੱਥੇ, ਇੱਥੇ ਕਿਸੇ ਨੇ ਨਹੀਂ ਕਰਨਾ, ਗਲ ਪਿਆ ਢੋਲੇ ਆਪ ਨੂੰ ਹੀ ਵਜਾਉਣਾ ਪੈਣਾ।
ਲਓ ਬਾਈ, ਕੱਖ ਵੀ ਨਹੀਂ ਛੱਡਿਆ ਬਾਈ, ਸਭ ਕੁਝ ਐਨ ਜਮਾਂ ਸਫਾਇਆ ਕਰਕੇ ਲੈ ਗਏ। ਆਹ ਵੇਖ ਲਓ, ਦੱਸੋ, ਤੇਲ ਵੀ ਨਹੀਂ ਛੱਡਿਆ, ਤੇਲ।
ਟਾਈਮ ਨਹੀਂ ਆ, ਚੂਹੇ ਨੇ ਖੁੱਡ ਵੀ ਬਾਅਦ ਚੋਂ ਪੱਟੀ ਆ।
ਆਹ ਦੇਖੋ, ਆਹ ਟਾਈਮ ਨਾਲ ਹੀ ਕੰਮ ਕਰਕੇ ਜਾਂਦੇ ਬਾਈ, ਜਮਾਂ ਸੜਕ ਦੇ, ਮਤਲਬ ਪਿੰਡ ਦੇ ਕੋਲੇ ਆ ਇਹ ਮੋਟਰਾਂ।
ਜਮਾਂ ਪਿੰਡ ਦੇ ਕੋਲੇ ਆ ਵੀ ਘਰ ਵਿਖਾ ਵਿੱਚ ਹੀ ਯਾਰ, ਉਹ ਘਰ ਵਾਲਿਆਂ ਦਾ ਵੀ ਲੱਥਾ।
ਆਹ ਘਰ ਵਾਲਿਆਂ ਦਾ ਵੀ ਲੱਥਾ ਜੀ। ਠੀਕ ਹੈ ਜੀ, ਬਿਲਕੁਲ ਨੇੜੇ ਆ, ਥੋੜਾ ਫੋਨ 'ਚ ਦੂਰ ਲੱਗਦਾ ਆ, ਘਰ ਬਿਲਕੁਲ ਨੇੜੇ ਆ। ਆ ਕਿੰਨਾ ਕੁ ਡਿਫੈਂਸ ਆ ਦੇਖ ਲਓ, ਆਹ ਮੋਟਰ ਆ ਜੀ।
ਬਸ ਜੱਟ ਦੀ ਜੂਨ ਬੁਰੀ, ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ।
ਹਾਂ।
ਭੈਣ, ਰਾੜੇ ਵੀ ਰਾੜੇ ਨਿਕਲਦੇ ਹੁਣ ਮੂੰਹ।
ਆਹ ਦੇਖ ਲਓ ਜੀ ਹਾਲਾਤ, ਆਹ ਸਾਡੀ ਸਰਕਾਰ ਆ, ਨਵੀਂ ਸਰਕਾਰ।